ਠੀਕ ਹੈ ਜੀ, ਓਕੇ।
ਮਨਿੰਦਰ ਕੌਰ ਹੈ ਔਰ ਸਾਡੀ ਇੱਕ ਪ੍ਰੋਜੈਕਟ ਚੱਲਦਾ ਪਿਆ ਹੈ ਫਿਨੀ ਲੁੱਕ ਕਰਕੇ ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਨਾਲ, ਜਿਹਦਾ ਟਾਈ ਅਪ ਆ, ਜਿਹੜਾ ਕਿ ਜੋ ਰੈਗੂਲਰ
25 ਸਾਲ ਤੋਂ
ਤੇ ਟੀਬੀ ਵਾਲੇ ਹੈਗੇ, ਉਹ 4.25 ਸਾਲ, 4 ਸਾਲ।
ਬਹੁਤ ਵਧੀਆ, ਬਹੁਤ ਵਧੀਆ। ਦੇਖੋ, ਅਸੀਂ ਲੋਕੀ ਬਹੁਤ ਕੁਝ ਪੜ੍ਹਦੇ ਲਿਖਦੇ ਹਾਂ, ਲੇਕਿਨ ਕੁਝ ਚੀਜ਼ਾਂ ਹੁੰਦੀਆਂ ਜਦੋਂ ਸਾਨੂੰ ਸਾਹਮਣੇ ਕੋਈ ਆ ਕੇ ਸਮਝਾਉਂਦਾ ਹੈ ਨਾ, ਉਹਦੀ ਇੱਕ ਵੱਖਰੀ ਸਾਖ ਹੁੰਦੀ ਹੈ, ਉਹਦੀ ਇੱਕ ਵੱਖਰੀ ਦਿਮਾਗ 'ਚ ਚੀਜ਼ ਬਹਿੰਦੀ ਹੈ। ਅਸੀਂ ਜਿੰਨੀਆਂ ਮਰਜ਼ੀਆਂ ਘਰ ਬਹਿ ਕੇ ਕਿਤਾਬਾਂ
ਰੁਕਣਾ, ਰੁਕਣਾ। ਠੀਕ ਹੈ ਜੀ। ਕੈਮਰੇ ਵੱਲ ਧਿਆਨ ਦਿਓ ਮੈਮ।
ਦੇਖੋ ਜੀ, ਰਾਮ ਮੂਰਤੀ ਵੈਲਫੇਅਰ ਐਸੋਸੀਏਸ਼ਨ ਦੁਆਰਾ ਇਹ ਮੀਟਿੰਗ ਜਿਹੜੀ ਕੀਤੀ ਗਈ ਹੈ, ਮੈਨੂੰ ਬਹੁਤ ਵਧੀਆ ਲੱਗਾ ਜਿਹੜਾ ਡਾਕਟਰ ਰਾਜੇਸ਼ ਰਾਮ ਮੂਰਤੀ ਜੀ ਨੇ ਟੀਚਾ ਫੜਿਆ ਹੈ ਗਰੀਬ ਲੋਕਾਂ ਦੀ ਮਦਦ ਕਰਨਾ। ਅੱਜ ਜਿਹੜੀਆਂ ਬਿਮਾਰੀਆਂ ਜਿਵੇਂ ਟੀਬੀ ਬਾਰੇ ਲੋਕਾਂ ਨੂੰ ਦੱਸਿਆ ਗਿਆ, ਇਹਦੇ ਸਿੰਪਟਮਸ ਕਿਹੜਾ, ਇਲਾਜ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਕੀ ਕਰਨਾ ਚਾਹੀਦਾ ਹੈ ਜੇ ਇਹਦੇ ਸਿੰਪਟਮਸ ਵੇਖਣ ਨੂੰ ਮਿਲਣ। ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਪਤਾ ਨਹੀਂ ਹੁੰਦੀਆਂ। ਅਸੀਂ ਪੜ੍ਹਦੇ ਲਿਖਦੇ ਤੇ ਬਹੁਤ ਕੁਛ ਹਾਂ, ਲੇਕਿਨ ਜਦੋਂ ਸਾਨੂੰ ਕੋਈ ਆ ਕੇ ਸਾਹਮਣੇ ਚੀਜ਼ਾਂ ਦੱਸਦਾ ਹੈ ਤੇ ਸਾਨੂੰ ਵਧੀਆ ਤਰੀਕੇ ਨਾਲ ਪਤਾ ਲੱਗਦਾ ਹੈ। ਤੇ ਰਾਮ ਮੂਰਤੀ ਜੀ ਨੇ ਇਹ ਜਿਹੜਾ ਇੱਕ ਟੀਚਾ ਚੁੱਕਿਆ ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਦਾ, ਭਾਵੇਂ ਸਫਾਈ ਇੱਕ ਜਿਵੇਂ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀ ਇੱਕ ਅਫੀਸ਼ੀਅਲ ਨੂੰ ਬੁਲਾਇਆ, ਮਨਿੰਦਰ ਜੀ ਨੂੰ, ਉਹਨਾਂ ਨੇ ਲੋਕਾਂ ਨੂੰ ਦੱਸਿਆ ਹੈ ਕਿ ਕਿਸ ਤਰ੍ਹਾਂ ਲੇਡੀਜ਼ ਨੂੰ ਕੂੜਾ ਘਰੋਂ ਬਾਹਰ ਸੁੱਟਣਾ ਨਹੀਂ ਚਾਹੀਦਾ। ਜੇ ਇਹਨਾਂ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਦੱਸੇ, ਅੱਜ ਆਪਣੀ ਆਵਾਜ਼ ਉਠਾਉਣ ਕਿ ਸਾਡੇ ਘਰ ਕੂੜਾ ਲਿਫਟਿੰਗ ਵਾਲੇ ਨਹੀਂ ਆਉਂਦੇ। ਤੇ ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਬਹੁਤ ਵੱਡੀਆਂ ਇੱਕ ਚੰਗੀ ਸੁਸਾਇਟੀ ਦੀ ਆਧਾਰ ਬਣਦਾ ਹੈ, ਉਹ ਲੋਕਾਂ ਨੂੰ ਦੱਸ ਕੇ ਇਹ ਬਹੁਤ ਵਧੀਆ ਕੰਮ ਕਰਦੇ ਪਏ ਨੇ। ਨਾਲੇ ਇਹਨਾਂ ਨੇ ਜਿਹੜੇ, ਮੈਨੂੰ ਬੜਾ ਸੋਹਣਾ ਲੱਗਾ ਇਹ ਸੁਣ ਕੇ ਕਿ ਇਹਨਾਂ ਨੇ ਜਿਹੜੇ ਟੀਬੀ ਦੇ ਪੇਸ਼ੈਂਟਸ ਅਡਾਪਟ ਕੀਤੇ, ਜਿਨ੍ਹਾਂ ਦੇ ਰਾਸ਼ਨ ਵਿਤਰਨ ਕਰਦੇ ਨੇ, ਗਰੀਬ ਲੜਕੀਆਂ ਦੀ ਸ਼ਾਦੀ ਕਰਾਉਣਾ ਤੇ ਹੋਰ ਬੜੇ ਬੜੇ ਵਧੀਆ ਸੋਸ਼ਲ ਸਰਵਿਸ ਦੇ ਕੰਮ ਕਰਦੇ ਪਏ ਨੇ, ਜਿਹੜੇ ਵਾਕਈ ਕਾਬਿਲੇ ਤਾਰੀਫ ਨੇ। ਤੇ ਮੈਂ ਇਹਨਾਂ ਰਾਮ ਮੂਰਤੀ ਵੈਲਫੇਅਰ ਸੁਸਾਇਟੀ ਦਾ ਸ਼ੁਕਰੀਆ ਅਦਾ ਵੀ ਕਰਨਾ ਚਾਹਾਂਗੀ ਤੇ ਇਹਨਾਂ ਨੂੰ ਅੱਗੇ ਆਉਣ ਲਈ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਵੀ ਕਰਨਾ ਚਾਹਾਂਗੀ।
ਠੀਕ ਹੈ।
ਅੱਜ ਅਸੀਂ ਹਰ ਮਹੀਨੇ ਦੀ ਤਰ੍ਹਾਂ ਡਾਕਟਰ ਰਾਮ ਮੂਰਤੀ ਵੈਲਫੇਅਰ ਸੁਸਾਇਟੀ ਦੇ ਵਿੱਚ ਇਕੱਠੇ ਹੋਏ ਹਾਂ। ਸਾਡਾ ਅੱਜ ਦਾ ਪ੍ਰੋਗਰਾਮ ਮੇਨ ਰਾਸ਼ਨ ਵਿਤਰਨ ਦੇ ਨਾਲ ਨਾਲ ਸਾਡੇ ਚੀਫ ਗੈਸਟ ਮਿਸਿਸ ਨੂਰੀਨ ਮਹਾਜਨ, ਜਿਹੜੇ ਕਿ ਸਿਵਲ ਲਾਈਨ ਮੰਡਲ ਦੇ ਪ੍ਰਧਾਨ ਨੇ, ਬਹੁਤ ਹੀ ਮਿਹਨਤੀ ਤੇ ਲਗਨ ਨਾਲ ਕੰਮ ਕਰ ਰਹੇ ਨੇ। ਉਹਨਾਂ ਦਾ ਕੰਮ ਵੇਖ ਕੇ ਅੱਜ ਇੱਥੇ ਕਾਫੀ ਲੇਡੀਜ਼ ਉਹਨਾਂ ਨੂੰ ਮਿਲਣ ਲਈ ਆਈਆਂ ਨੇ ਤੇ ਉਹਨਾਂ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੀਆਂ ਹਨ। ਇਸ ਤੋਂ ਇਲਾਵਾ ਅਸੀਂ ਪੰਜ ਟੀਬੀ ਦੇ ਪੇਸ਼ੈਂਟ ਜਿਹੜੇ ਅਡਾਪਟ ਕੀਤੇ ਹੋਏ ਆ, ਉਹਨਾਂ ਨੂੰ ਰਾਸ਼ਨ ਵਿਤਰਨ ਕਰੀਦਾ ਤੇ ਨਾਲ ਉਸ ਤੋਂ ਇਲਾਵਾ 15-16 ਗਰੀਬ ਪਰਿਵਾਰ ਜਿਹੜੇ ਹੈਗੇ ਨੇ, ਉਹਨਾਂ ਨੂੰ ਅਸੀਂ ਰਾਸ਼ਨ ਵਿਤਰਨ ਕਰਨੇ ਆ। ਇਸ ਤੋਂ ਇਲਾਵਾ ਸਾਡੇ ਇੱਥੇ ਮੈਡੀਕਲ ਸੈੱਲ ਦੇ ਮੈਂਬਰ ਵੀ ਮੌਜੂਦ ਨੇ। ਇਸ ਤੋਂ ਇਲਾਵਾ ਹੋਰ ਵੀ ਕਈ ਸੰਸਥਾਵਾਂ ਦੇ ਬੰਦੇ ਜਿਹੜੇ ਮੈਂਬਰ ਸਾਡੇ ਬਣਨ ਨੂੰ ਆਏ ਹੋਏ ਨੇ। ਅਸੀਂ ਬੜੇ ਖੁਸ਼ ਹੈਗੇ ਹਾਂ ਕਿ ਦਿਨ ਬ ਦਿਨ ਡਾਕਟਰ ਰਾਮ ਮੂਰਤੀ ਵੈਲਫੇਅਰ ਸੁਸਾਇਟੀ ਦੀ ਪ੍ਰਸਿੱਧੀ ਵੱਧਦੀ ਜਾ ਰਹੀ ਹੈ।